ਹੋਤਾ ਤੇ ਬ੍ਰਹਮਾ ਦੋ ਭਰਾ ਸਨ, ਦੋਵੇਂ ਭਗਤੀ ਕਰਿਆ ਕਰਦੇ ਸੀ ਤੇ ਇਕੱਠੇ ਰਹਿੰਦੇ ਸਨ। ਇੱਕ ਦਿਨ ਦੋਵੇਂ ਸਲਾਹ ਕਰਕੇ ਇੱਕ ਰਾਜੇ ਕੋਲ ਦਕਸ਼ਨਾ ਲੈਣ ਗਏ। ਜੋ ਹੋਤਾ ਸੀ ਉਸ ਨੂੰ ਦਕਸ਼ਨਾ ਜ਼ਿਆਦਾ ਮਿਲੀ ਤੇ ਬ੍ਰਹਮਾ ਨੂੰ ਘੱਟ। ਬ੍ਰਹਮਾ ਨੇ ਸੋਚਿਆ, ਮੈਨੂੰ ਘੱਟ ਮਿਲੀ ਹੈ ਤੇ ਭਰਾ ਨੂੰ ਵੱਧ, ਇੱਕੋ ਜਿਹੀ ਕਰਨੀ ਚਾਹੀਦੀ ਹੈ। ਉਸ ਨੇ ਝਟਪਟ ਦੋਵੇਂ ਦਕਸ਼ਨਾ ਮਿਲਾ ਕੇ ਇੱਕ ਥਾਂ ਕਰ ਦਿੱਤੀਆਂ। ਦੋ ਹਿੱਸੇ ਕਰਕੇ ਭਰਾ ਨੂੰ ਆਖਣ ਲੱਗਾ, ਇਹਦੇ ਵਿੱਚੋਂ ਇੱਕ ਹਿੱਸਾ ਚੁੱਕ ਲੈ। ਹੋਤਾ ਨੇ ਕਿਹਾ, ਨਹੀਂ, ਇਹ ਨਹੀਂ ਹੋ ਸਕਦਾ, ਮੈਂ ਤਾਂ ਓਨਾ ਹੀ ਹਿੱਸਾ ਲਵਾਂਗਾ ਜਿੰਨਾ ਮੈਨੂੰ ਮਿਲਿਆ ਹੈ। ਤੂੰ ਦਕਸ਼ਨਾ ਇਕੱਠੀ ਕਿਉਂ ਕੀਤੀ ਹੈ? ਬ੍ਰਹਮਾ ਨੇ ਕਿਹਾ, ਤੂੰ ਈਰਖਾ ਕਿਉਂ ਕਰਦਾ ਹੈ? ਅੱਗੋਂ ਹੋਤਾ ਨੇ ਆਖਿਆ ਕਿ ਈਰਖਾ ਤੇ ਲਾਲਚ ਤਾਂ ਤੁਸੀਂ ਕੀਤਾ ਹੈ, ਜਦੋਂ ਤੁਸਾਂ ਨੂੰ ਦਕਸ਼ਨਾ ਥੋੜੀ ਮਿਲੀ ਸੀ ਤਾਂ ਤੁਸੀਂ ਇੱਕੋ ਜਿਹੀ ਕਿਉਂ ਕਰ ਦਿੱਤੀ? ਕਿੰਨੀ ਬੁਰੀ ਗੱਲ ਹੈ, ਮੇਰਾ ਪੂਰਾ ਹਿੱਸਾ ਦਿਓ, ਲਾਲਚੀ ਹੋ ਤੁਸੀਂ ਬਹੁਤ। ਅੱਗੋਂ ਬ੍ਰਹਮਾ ਕਹਿੰਦਾ, ਮੈਂ ਲਾਲਚੀ ਹਾਂ ਤਾਂ ਤੂੰ ਤੰਦੂਏ ਵਾਂਗ ਏ, ਜਾਂ ਮੈਂ ਤੈਨੂੰ ਸ਼ਰਾਪ ਦਿੰਦਾ ਹਾਂ, ਤੂੰ ਗੰਡਕੀ ਨਦੀ ਵਿੱਚ ਤੰਦੂਆ ਬਣ ਕੇ ਰਹੇਂਗਾ ਲਾਲਚੀਆ। ਹੋਤਾ ਵੀ ਅੱਗੋਂ ਘੱਟ ਨਹੀਂ ਸੀ, ਉਸ ਨੇ ਵੀ ਭਗਤੀ ਕੀਤੀ ਸੀ। ਉਸ ਨੇ ਅੱਗੋਂ ਸ਼ਰਾਪ ਦੇ ਦਿੱਤਾ, ਜੇ ਮੈਂ ਤੰਦੂਆ ਬਣਾਂਗਾ ਤਾਂ ਚੇਤੇ ਰੱਖ, ਤੂੰ ਵੀ ਮਸਤ ਹਾਥੀ ਬਣੇਗਾ ਤੇ ਉਸੇ ਨਦੀ ਵਿੱਚ ਜਦੋਂ ਪਾਣੀ ਪੀਣ ਆਏਗਾ ਤਾਂ ਤੈਨੂੰ ਫੜ ਕੇ ਗੋਤੇ ਦੇ ਕੇ ਮਾਰਾਂਗਾ, ਮੁੜ ਯਾਦ ਕਰੇਗਾ। ਐਸੇ ਲਾਲਚ ਨੂੰ ਤੂੰ ਕੁੱਲ ਨਾਸ਼ ਕਰਨ ਦਾ ਬੀੜਾ ਚੁੱਕਿਆ ਹੈ ਨੀਚ ਜ਼ਮਾਨੇ ਦਾ। ਇਉਂ ਆਖਦਾ ਹੋਇਆ ਹੋਤਾ ਆਪਣਾ ਹਿੱਸਾ ਵੀ ਛੱਡ ਗਿਆ ਤੇ ਘਰ ਨੂੰ ਆ ਗਿਆ। ਕੁਝ ਸਮਾਂ ਪਾ ਕੇ ਦੋਵੇਂ ਭਰਾ ਮਰ ਗਏ ਤੇ ਅਗਲਾ ਜਨਮ ਧਾਰਨ ਕੀਤਾ। ਹੋਤਾ ਤੰਦੂਆ ਬਣਿਆ ਤੇ ਬ੍ਰਹਮਾ ਹਾਥੀ। ਦੋਵੇਂ ਗੰਡਕੀ ਨਦੀ ਕੋਲ ਚਲੇ ਗਏ। ਉਹ ਨਦੀ ਬਹੁਤ ਡੂੰਘੀ ਸੀ। ਹੁਣ ਦੇਖੋ ਲਾਲਚ ਕਿੰਨਾ ਮਾੜਾ ਹੈ, ਭਰਾ ਭਰਾ ਨੂੰ ਲੜਾ ਦਿੱਤਾ, ਇੰਨੇ ਮੂਰਖ ਬਣਾਇਆ ਕਿ ਦੋਹਾਂ ਨੇ ਕੁੱਲ ਨਾਸ਼ ਕਰਾ ਲਈ। ਅਸਲ ਵਿੱਚ ਹਉਮੈ ਤੇ ਲਾਲਚ ਬੁੱਧੀ ਨੂੰ ਭ੍ਰਿਸ਼ਟ ਕਰ ਦਿੰਦਾ ਹੈ। ਦੁਖੀ ਹੁੰਦੇ ਹਨ ਲੋਕ ਲਾਲਚ ਦੇ ਬੱਧੇ ਹੋਏ। ਐਸੀ ਹੀ ਲਾਲਚ ਦੀ ਚਾਲ ਹੈ, ਸੋ ਲਾਲਚ ਤੋਂ ਬਚਣਾ ਚਾਹੀਦਾ ਹੈ। ਸੋ ਕਹਿੰਦੇ ਹਨ ਬ੍ਰਹਮਾ ਹਾਥੀ ਬਣਿਆ, ਬੜਾ ਵੱਡਾ ਹਾਥੀ, ਤੇ ਉਹ ਸਮਝੋ ਹਾਥੀਆਂ ਦਾ ਸਰਦਾਰ ਸੀ। ਕੋਈ ਉਸ ਨਾਲ ਆਕੜਦਾ ਨਹੀਂ ਸੀ। ਉਹ ਹਥਣੀਆਂ ਦੇ ਝੁੰਡ ਨਾਲ ਲੈ ਕੇ ਫਿਰਦਾ ਰਹਿੰਦਾ, ਜੰਗਲ ਦਾ ਬਾਦਸ਼ਾਹ ਸੀ। ਜਿਵੇਂ ਸ਼ਰਾਬ ਨੇ ਪੂਰਾ ਹੋਣਾ ਸੀ, ਇੱਕ ਦਿਨ ਉਹ ਗੰਡਕੀ ਨਦੀ ਕੋਲ ਚਲਿਆ ਗਿਆ, ਪਾਣੀ ਪੀਣਾ ਸੀ। ਠੰਡਾ ਪਾਣੀ ਸੀ, ਹਾਥੀਆਂ ਨੂੰ ਪਿਆਸ ਲੱਗੀ ਹੋਈ ਸੀ। ਸਭ ਤੋਂ ਅੱਗੇ ਉਹ ਹਾਥੀ ਸੀ ਜੋ ਬ੍ਰਹਮਾ ਸੀ। ਉਹ ਜਦੋਂ ਪਾਣੀ ਪੀਣ ਲਈ ਅੱਗੇ ਵਧਿਆ ਤਾਂ ਅੱਗੇ ਉਸ ਦਾ ਭਰਾ ਤੰਦੂਏ ਦਾ ਰੂਪ ਧਾਰਨ ਕਰਕੇ ਬੈਠਾ ਸੀ। ਉਸ ਨੇ ਹਾਥੀ ਦੀਆਂ ਲੱਤਾਂ ਫੜ ਕੇ ਉਸ ਨੂੰ ਡੂੰਘੇ ਪਾਣੀ ਵੱਲ ਖਿੱਚਣਾ ਸ਼ੁਰੂ ਕੀਤਾ। ਉਹ ਅੱਗੇ ਹੀ ਅੱਗੇ ਗਿਆ। ਜਦੋਂ ਡੁੱਬਣ ਤੇ ਆਇਆ ਤਾਂ ਹਾਥੀ ਨੇ ਬੜੀਆਂ ਚੀਕਾਂ ਮਾਰੀਆਂ।
ਉਹ ਵਿਚਾਲੇ ਪਾਣੀ ਦੇ ਚਲਿਆ ਗਿਆ, ਸਿਰਫ ਸਿਰ ਤੇ ਸੁੰਡ ਬਾਹਰ ਸੀ। ਬਾਕੀ ਦੇ ਹਾਥੀ ਐਸਾ ਦੇਖ ਕੇ ਬੜੇ ਹੈਰਾਨ ਹੋਏ, ਹਥਣੀਆਂ ਕਿਲਕਾਂ ਮਾਰਨ ਲੱਗੀਆਂ, ਪਰ ਉਸ ਨੂੰ ਬਾਹਰ ਕੱਢਣ ਦੀ ਕਿਸੇ ਕੋਲ ਸਮਰੱਥਾ ਨਹੀਂ ਸੀ। ਤੰਦੂਏ ਨੇ ਬ੍ਰਹਮਾ ਕੋਲੋਂ ਬਦਲਾ ਲੈਣਾ ਸੀ, ਇਸ ਵਾਸਤੇ ਜ਼ੋਰ ਨਾਲ ਉਸ ਨੂੰ ਫੜ ਕੇ ਬੈਠਾ ਰਿਹਾ। ਹਾਥੀ ਬਲ ਵਾਲਾ ਸੀ, ਉਸ ਨੂੰ ਵੀ ਗਿਆਨ ਹੋ ਗਿਆ ਕਿ ਪਿਛਲੇ ਜਨਮ ਦਾ ਹਿਸਾਬ ਬਾਕੀ ਹੈ। ਉਹ ਵੀ ਯਤਨ ਕਰਨ ਲੱਗਾ। ਉਹ ਪਾਣੀ ਵਿੱਚ ਸਿਰ ਨਾ ਡੁੱਬਣ ਦਿੰਦਾ, ਤੰਦੂਆ ਉਸ ਨੂੰ ਗੋਤੇ ਦੇਣ ਦਾ ਯਤਨ ਕਰਦਾ। ਤੰਦੂਏ ਤੇ ਹਾਥੀ ਨੂੰ ਲੜਦਿਆਂ ਹੋਇਆਂ ਬਹੁਤ ਜ਼ਿਆਦਾ ਸਮਾਂ ਲੱਗ ਗਿਆ। ਬਹੁਤ ਭੁੱਖਾ ਰਿਹਾ, ਪਾਣੀ ਵਿੱਚੋਂ ਕੀ ਖਾਏ? ਤੰਦੂਏ ਦੀ ਖੁਰਾਕ ਤਾਂ ਪਾਣੀ ਵਿੱਚ ਹੈਗੀ ਸੀ। ਹਾਥੀ ਮਾੜਾ ਹੋ ਗਿਆ ਤੇ ਡੁੱਬਣ ਲੱਗਾ ਤਾਂ ਉਸ ਵੇਲੇ ਉਸਨੇ ਸੁੰਡ ਉੱਪਰ ਚੁੱਕ ਕੇ ਆਕਾਸ਼ ਵੱਲ ਤੱਕ ਕੇ ਪਰਮਾਤਮਾ ਨੂੰ ਯਾਦ ਕੀਤਾ। ਉਸਨੇ ਵਾਸਤੇ ਪਾ ਕੇ ਇਉਂ ਪੁਕਾਰ ਕੀਤੀ, ਹੇ ਪ੍ਰਭੂ, ਅੱਗੇ ਹਾਥੀ ਜੂਨ ਪਿਆ, ਹੁਣ ਕਿਰਪਾ ਕਰੋ ਮੈਂ ਪਾਣੀ ਵਿੱਚ ਨਾ ਡੁੱਬਾਂ। ਜੇ ਇੱਥੇ ਮਰਿਆ ਤਾਂ ਜ਼ਰੂਰ ਕਿਸੇ ਮਾੜੀ ਜੂਨ ਵਿੱਚ ਪਵਾਂਗਾ, ਮੇਰੀ ਅਰਦਾਸ ਸੁਣੋ ਪ੍ਰਭੂ। ਜਦੋਂ ਹਾਥੀ ਰੂਪ ਬ੍ਰਹਮਾ ਨੇ ਸ਼ੁੱਧ ਹਿਰਦੇ ਨਾਲ ਪੁਕਾਰ ਕੀਤੀ ਤਾਂ ਉਸ ਵੇਲੇ ਪਰਮਾਤਮਾ ਨੇ ਅਰਦਾਸ ਸੁਣੀ। ਭਗਵਾਨ ਆਪ ਨਦੀ ਕਿਨਾਰੇ ਆਏ, ਤੰਦੂਏ ਦੀਆਂ ਤਾਰਾਂ ਕੱਟੀਆਂ ਤੇ ਹਾਥੀ ਨੂੰ ਡੁੱਬਣੋਂ ਬਚਾਇਆ। ਉਸ ਦੇ ਹਾਥੀ ਦੀ ਜੂਨ ਦਾ ਤਿਆਗ ਕੀਤਾ, ਮੁੜ ਭਗਤ ਰੂਪ ਵਿੱਚ ਪ੍ਰਗਟ ਕੀਤਾ। ਉਹ ਪ੍ਰਭੂ ਦਾ ਜਸ ਕਰਨ ਲੱਗਾ। ਤੰਦੂਏ ਦਾ ਜਨਮ ਵੀ ਬਦਲ ਗਿਆ। ਇਸ ਤਰ੍ਹਾਂ ਦੋਨਾਂ ਦਾ ਲਾਲਚੀ ਜੀਵਨ ਦਾ ਲੇਖਾ ਖਤਮ ਹੋਇਆ, ਦੋਨਾਂ ਦਾ ਪਾਰ ਉਤਾਰਾ ਹੋਇਆ। ਸੋ ਐਸੀ ਹੈ ਨਾਮ ਦੀ ਮਹਿਮਾ। ਤਾਂ ਹੀ ਗੁਰੂ ਸਾਹਿਬ ਜੀ ਨੇ ਗੁਰਬਾਣੀ ਵਿੱਚ ਇਹ ਵੀ ਲਿਖਿਆ ਹੈ, ਪਸ਼ੂ ਪ੍ਰੇਤ ਮੁਗਧ ਕੋ ਤਾਰੇ। ਜਾਂ ਗੁਰੂ ਸਾਹਿਬ ਕਹਿੰਦੇ ਹਨ, ਏਕ ਨਿਮਖ ਮਨ ਮਾਹੇ ਆਰਾਧਿਓ ਗਜਪਤ ਪਾਰ ਉਤਾਰੇ। ਮਾਰੂ ਮਹੱਲਾ ਪੰਜਵਾਂ। ਐਸਾ ਹੈ ਪਰਮਾਤਮਾ ਦਾ ਨਾਮ ਜੋ ਪਸ਼ੂਆਂ ਦਾ, ਜਾਨਵਰਾਂ ਦਾ ਵੀ ਪਾਰ ਉਤਾਰਾ ਕਰ ਦਿੰਦਾ ਹੈ। ਸੋ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਵੀਡੀਓ ਵਿੱਚ ਇੱਥੋਂ ਤੱਕ ਸਾਡੇ ਨਾਲ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।